ਹੋ ਕੇ ਜਾਣ ਲੱਗੇ। ਉਹਨਾਂ ਨੇ ਇੱਕ ਜਾਣ ਲੱਗਿਆਂ ਇੱਕ ਬਚਨ ਸੁਣਾਇਆ। ਉਹ ਬਚਨ ਬੜਾ ਮਹਾਨ ਸੀਗਾ। ਕਹਿਣ ਲੱਗੇ, ਇਹ ਗੱਲ ਯਾਦ ਰੱਖਿਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਬੜੀ ਕੰਮ ਆਏਗੀ। ਤੇ ਮੈਂ ਸੰਗਤ ਬੈਠੀ ਹੈ, 2 ਕੁ ਮਿੰਟ ਦਾ ਬਚਨ ਹੈ ਤੇ ਆਪ ਵੀ ਧਿਆਨ ਦੇ ਨਾਲ ਸੁਣਿਓ, ਸਾਡੇ ਵੀ ਬੜੇ ਕੰਮ ਆਏਗਾ, ਕਿਉਂਕਿ ਰੱਬ ਦੇ ਪਿਆਰੇ ਸੰਤਾਂ ਮਹਾਤਮਾ ਦੇ ਬਚਨ। ਉਹ ਕਹਿਣ ਲੱਗੇ, ਕੋਈ ਜਤੀ ਸਤੀ ਮਹਾਤਮਾ ਸਾਧੂ ਤੁਰਿਆ ਜਾਵੇ, ਮੀਂਹ ਕਣੀ ਦਾ ਰੰਗ ਹੋਇਆ, ਮੌਸਮ ਬਦਲਿਆ, ਉਹਨੇ ਇੱਕ ਘਰ ਦਾ ਆਸਰਾ ਲਿਆ। ਉਸ ਘਰ ਦੇ ਵਿੱਚ ਇਕੱਲੀ ਬੀਬੀ ਸੀ। ਬੀਬੀ ਨੇ ਬੜੇ ਪਿਆਰ ਦੇ ਨਾਲ ਸੇਵਾ ਕੀਤੀ। ਉਹਦੀ ਸੇਵਾ ਤੋਂ ਮਹਾਤਮਾ ਬੜਾ ਪ੍ਰਸੰਨ ਹੋ ਗਿਆ। ਜਤੀ ਸਤੀ ਸੀਗਾ, ਧਰਮ ਦੇ ਵਿੱਚ ਪਰਪੱਕ ਸੀਗਾ, ਬੰਦਗੀ ਵਾਲੀ ਰੂਹ ਸੀਗੀ। ਉਹ ਕਹਿਣ ਲੱਗੇ, ਮਹਾਤਮਾ ਜੀ ਖੁਸ਼ ਹੋਏ ਬੀਬੀ ਦੀ ਸੇਵਾ ਤੋਂ, ਤੇ ਮਹਾਤਮਾ ਨੇ ਕਹਿ ਦਿੱਤਾ, ਹੇ ਬੀਬਾ, ਤੂੰ ਭਾਵਨਾ ਦੇ ਨਾਲ ਸੇਵਾ ਕੀਤੀ ਹੈ, ਜੋ ਵੀ ਤੇਰੀ ਆਸ ਹੈ ਉਹ ਪੂਰੀ ਹੋਵੇਗੀ, ਤੂੰ ਕੁਛ ਮੰਗ। ਕੁਦਰਤੀ ਰੱਬ ਦਾ ਭਾਣਾ, ਬੀਬੀ ਦਾ ਮਨ ਡੋਲਿਆ ਤੇ ਬੜੇ ਪਿਆਰ ਦੇ ਨਾਲ ਬਚਨ ਸਰਵਣ ਕਰਨਾ। ਬੀਬੀ ਕਹਿਣ ਲੱਗੀ, ਮਹਾਤਮਾ ਜੀ ਸੱਚ ਹੈ, ਤੁਸੀਂ ਜੋ ਜ਼ਬਾਨ ਤੋਂ ਕਹੋਗੇ ਉਹ ਪੂਰਾ ਕਰੋਗੇ? ਮਹਾਤਮਾ ਜੀ ਕਹਿਣ ਲੱਗੇ, ਹਾਂ, ਅਸੀਂ ਜੋ ਕਹਿੰਦੇ ਅਸੀਂ ਪੂਰਾ ਕਰਦੇ ਹਾਂ। ਉਹ ਫਿਰ ਬੀਬੀ ਦਾ ਜਿਸ ਤਰ੍ਹਾਂ ਮਨ ਡੋਲਿਆ, ਕਿਉਂਕਿ ਕਾਮ ਕ੍ਰੋਧ ਕਾਇਆ ਕਉ ਗਾਲੈ, ਬੰਦਾ ਧਰਮ ਦੇ ਰਸਤੇ ਤੇ ਚੱਲਦਾ ਹੈ, ਪਰ ਕਾਮ ਤੇ ਕ੍ਰੋਧ ਇਹ ਵੱਡੇ ਜਰਨੈਲ ਹਨ, ਇਹ ਬੰਦੇ ਨੂੰ ਕਈ ਵਾਰੀ ਬੜੀ ਛੇਤੀ ਡੇਗ ਦਿੰਦੇ ਹਨ। ਬੀਬੀ ਨੇ ਆਖਿਆ, ਮਹਾਤਮਾ ਜੀ, ਜੇ ਤੁਸੀਂ ਜ਼ਬਾਨ ਦੇ ਪੱਕੇ ਹੋ ਫਿਰ ਮੇਰੇ ਨਾਲ ਸੰਭੋਗ ਕਰੋ। ਧਿਆਨ ਦੇ ਨਾਲ ਬਚਨ ਸਰਵਣ ਕਰਨਾ। ਹੁਣ ਮਹਾਤਮਾ ਬੜੀ ਉਹ ਮਨ ਦੇ ਵਿੱਚ ਦੁਵਿਧਾ ਪੈਦਾ ਹੋ ਗਈ ਕਿ ਮੈਂ ਕਹਿ ਵੀ ਬੈਠਾ ਹਾਂ, ਜੇ ਪਿੱਛੇ ਹਟਾਂਗਾ ਤਾਂ ਇਹ ਵੀ ਠੀਕ ਨਹੀਂ, ਮੈਂ ਪਹਿਲਾਂ ਆਪ ਕਿਹਾ ਹੈ। ਉਹ ਮਹਾਤਮਾ ਕਹਿਣ ਲੱਗਾ, ਇਹ ਮਹਾਂਪੁਰਸ਼ਾਂ ਨੇ ਬਚਨ ਸੁਣਾਇਆ ਸੀਗਾ। ਉਹ ਮਹਾਤਮਾ ਕਹਿਣ ਲੱਗਾ, ਬੀਬਾ ਮੈਂ ਬਚਨ ਕੀਤਾ ਹੈ, ਜੇ ਮੈਂ ਇਸ ਤਰ੍ਹਾਂ ਕਰਦਾ ਹਾਂ ਤੇ ਮੇਰਾ ਜਤ ਸਤ ਭੰਗ ਹੁੰਦਾ ਹੈ, ਜੇ ਮੈਂ ਨਹੀਂ ਕਰਦਾ ਤੇ ਫਿਰ ਮੈਂ ਜ਼ਬਾਨ ਤੋਂ ਪਿੱਛੇ ਹਟਦਾ ਹਾਂ, ਮੈਨੂੰ ਥੋੜ੍ਹਾ ਜਿਹਾ ਸਮਾਂ ਦੇ। ਉਹ ਰੱਬ ਦਾ ਪਿਆਰਾ ਥੋੜ੍ਹਾ ਜਿਹਾ ਉਹ ਜੋ ਵੀ ਛੋਟਾ ਜਿਹਾ ਘਰ ਸੀਗਾ ਉਹਦੇ ਤੋਂ ਬਾਹਰ ਹੋਇਆ। ਬਾਹਰ ਹੋ ਕੇ ਤੇ ਉਹਨੇ ਬਾਹਰ ਜਾ ਕੇ ਤੇ ਕਿਤੇ ਵਿਸ਼ਟਾ ਪਈ ਸੀ, ਉਹ ਵਿਸ਼ਟਾ ਫੜੀ ਤੇ ਉਹਨੇ ਆਪਣੇ ਸਰੀਰ ਤੇ ਮਲ ਲਈ, ਸਾਰੇ ਸਰੀਰ ਤੇ। ਮੈਂ ਬੇਨਤੀ ਕਰਾਂ, ਸਾਧੂ ਮਹਾਤਮਾ ਸੰਤ, ਜਿਸ ਤਰ੍ਹਾਂ ਕਬੀਰ ਸਾਹਿਬ ਜੀ ਦਾ ਬਚਨ ਹੈ ਨਾ, ਕਬੀਰ ਸੰਤ ਨਾ ਛਾਡੈ ਸੰਤਈ, ਜਾਓ ਕੋਟਕ ਮਿਲੇ ਅਸੰਤ। ਮੈਂ ਇਸ ਪਾਸੇ ਬਹੁਤਾ ਨਹੀਂ ਜਾਵਾਂਗਾ। ਉਹ ਸਾਧੂ ਬਾਹਰ ਗਿਆ, ਉਹਨੇ ਵਿਸ਼ਟਾ ਫੜੀ, ਆਪਣੇ ਸਾਰੇ ਸਰੀਰ ਤੇ ਮਲ ਲਈ। ਸਰੀਰ ਤੇ ਮਲ ਕੇ ਤੇ ਉਹ ਅੰਦਰ ਆ ਗਿਆ ਤੇ ਉਸ ਬੀਬੀ ਨੂੰ ਕਹਿਣ ਲੱਗਾ, ਮੈਂ ਤਿਆਰ ਹਾਂ, ਮੈਂ ਆਪਣੀ ਜ਼ੁਬਾਨ ਕੀਤੀ ਸੀ, ਮੈਂ ਤਿਆਰ ਹਾਂ।
ਬੀਬੀ ਨੇ ਜਦੋਂ ਵੇਖਿਆ ਸਰੀਰ ਤੋਂ ਭੈੜੀ ਸਮੈਲ ਆਵੇ, ਮੁਸ਼ਕ ਆਵੇ, ਉਹਦਾ ਮਨ ਬਦਲ ਗਿਆ। ਕਹਿਣ ਲੱਗੀ, ਮਹਾਤਮਾ ਜੀ, ਇਸ ਹਾਲਤ ਦੇ ਵਿੱਚ ਤਾਂ ਇੰਜ ਨਹੀਂ ਹੋ ਸਕਦਾ। ਤੇ ਮਹਾਤਮਾ ਜੀ ਨੇ ਆਖਿਆ, ਕਹਿਣ ਲੱਗਾ, ਮੈਂ ਕਿਹਾ ਸੀਗਾ ਮੈਂ ਆ ਗਿਆ ਹਾਂ, ਅੱਗੋਂ ਖੁਸ਼ੀ ਤੇਰੀ ਹੈ। ਉਸ ਬੀਬੀ ਨੇ ਮਨਾ ਕਰ ਦਿੱਤਾ, ਪਰ ਉਹਨੇ ਇੱਕ ਬਚਨ ਕਿਹਾ। ਕਹਿਣ ਲੱਗੀ, ਮਹਾਤਮਾ ਜੀ, ਇਹ ਰੋਗ ਹੈ, ਇਹ ਬੜੀ ਵੱਡੀ ਗੱਲ ਹੈ, ਦੁਨੀਆ ਭੱਜੀ ਫਿਰਦੀ ਹੈ ਇਸ ਮਗਰ, ਪਰ ਮੈਂ ਹੈਰਾਨ ਹਾਂ, ਤੁਸੀਂ ਆਪਣੇ ਸਰੀਰ ਤੇ ਬਾਹਰੋਂ ਗੰਦਗੀ ਫੜ ਕੇ ਮਲ ਲਈ, ਗੰਦਗੀ। ਉਸ ਮਹਾਤਮਾ ਨੇ ਇੱਕ ਬੜਾ ਸੁੰਦਰ ਜਵਾਬ ਦਿੱਤਾ। ਕਹਿਣ ਲੱਗਾ, ਹੇ ਬੀਬੀ, ਆਹ ਜਿਹੜੀ ਗੰਦਗੀ ਹੈ ਨਾ, ਵਿਸ਼ਟਾ ਹੈ, ਇਹ ਜਿਸ ਤਰ੍ਹਾਂ ਬਚਨ ਹੈ ਨਾ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿਣ ਲੱਗੇ, ਆਹ ਜਿਹੜੀ ਵਿਸ਼ਟਾ ਹੈ, ਇਹ ਤਾਂ ਮੈਂ ਹੁਣੇ ਇਸ਼ਨਾਨ ਕਰਾਂਗਾ ਤੇ ਇਹ ਲਹਿ ਜਾਏਗੀ, ਪਰ ਜਿਹੜਾ ਤੁਸੀਂ ਜੋ ਕਹਿ ਰਹੇ ਸੀ ਉਹ ਮੇਰੇ ਸਰੀਰ ਤੇ ਏਡਾ ਵੱਡਾ ਧੱਬਾ ਬਣ ਜਾਣਾ ਸੀਗਾ, ਉਹ ਭਾਵੇਂ ਕਿੰਨੇ ਵੀ ਮੈਂ ਇਸ਼ਨਾਨ ਕਰ ਲੈਂਦਾ ਪਰ ਉਹ ਲਹਿਣਾ ਨਹੀਂ ਸੀਗਾ, ਮੇਰਾ ਜਤ ਸਤ ਖਤਮ ਹੋ ਜਾਣਾ ਸੀ ਅੱਜ। ਆਖੋ ਸਤਨਾਮ ਸ਼੍ਰੀ। ਉਹ ਆਂਦੇ, ਮੈਂ ਵਿਸ਼ਟਾ ਮਲ ਕੇ ਤੇ ਆਪਣਾ ਜਤ ਸਤ ਬਚਾ ਗਿਆ। ਉਹ ਡੋਲਦੇ ਨਹੀਂ ਆਪਣੀ ਕਹੀ ਹੋਈ ਗੱਲ ਤੋਂ, ਬਚਨ ਵੀ ਪੂਰਾ ਹੋ ਗਿਆ ਪਰ ਉਹ ਆਪਣਾ ਧਰਮ ਵੀ ਬਚਾ ਗਿਆ। ਤੇ ਇਸ ਕਰਕੇ ਜਿਹੜੇ ਰੱਬ ਦੇ ਪਿਆਰੇ ਸੰਤ ਮਹਾਤਮਾ, ਉਹ ਆਪਣਾ ਜਤ ਸਤ ਨਹੀਂ ਛੱਡਦੇ, ਭਾਵੇਂ ਕੈਸਾ ਵੀ ਸਮਾਂ ਆ ਜਾਵੇ। ਉਹ ਮਹਾਂਪੁਰਸ਼ਾਂ ਨੇ ਬਚਨ ਸੁਣਾਇਆ, ਕਹਿਣ ਲੱਗੇ, ਯਾਦ ਰੱਖਿਓ, ਇਹ ਤੁਹਾਡੇ ਬੜੇ ਥਾਵਾਂ ਤੇ ਕੰਮ ਆਏਗਾ। ਸਮਾਂ ਸਮਾਪਤ ਹੈ।